ਕਹਿੰਦੇ ਸਤਿਗੁਰੂ ਜੀ ਇਹ ਬਚਨ ਕਹਿ ਕਰਕੇ ਫਿਰ ਚੱਲ ਪਏ।
ਜੇ ਤਿਕਾ ਰਹੈ ਸਿੱਖ ਤਹ ਥਾਈ।
ਕਹਿੰਦੇ ਜਿੰਨੇ ਵੀ ਉਸ ਵੇਲੇ ਗੁਰਸਿੱਖ ਸਨ,
ਜਕਿਤ ਜਕਿਤ ਸੋ ਪਿਛੈ ਜਾਹੀ।
ਕਹਿੰਦੇ ਨਾਲੇ ਤੇ ਇਹ ਬੜੇ ਹੈਰਾਨ ਹੁੰਦੇ ਸਨ ਵੀ ਸਤਿਗੁਰੂ ਜੀ ਕੀ ਕਰਨਾ ਚਾਹੁੰਦੇ ਐ, ਸਾਨੂੰ ਸਮਝ ਨਹੀਂ ਪੈ ਰਹੀ, ਤੇ ਨਾਲੇ ਸਤਿਗੁਰਾਂ ਦੇ ਮਗਰ ਤੁਰ ਪਏ।
ਦੋਹਰਾ। ਪਰਖਨ ਹਿਤ ਸਿੱਖੀ ਤਵ ਸੰਗ ਆਰੰਭਿਓ ਪੂਰਾ।
ਕਵੀ ਜੀ ਕਹਿੰਦੇ ਫਿਰ ਸਿੱਖਾਂ ਨੂੰ ਪਰਖਣ ਦੇ ਲਈ, ਪਹਿਲਾਂ ਵੀ ਆਪਾਂ ਸ਼ਬਦ ਪੜ੍ਹੇ ਨਾ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖਿਓ ਜੇ ਕਿਉਣ, ਜਾਸ ਦੋਸਤਾ ਲੈਣਾ ਟਕਿਉਣ। ਤੇ ਸਤਿਗੁਰੂ ਜੀ ਸਿੱਖਾਂ ਨੂੰ ਪਰਖਣ ਦੇ ਲਈ
ਸੋਈ ਸਾਬਤ ਰਹਿ ਸਕੈ ਜਿਸ ਪਰ ਕਰਨਾ ਧੂਰਾ।
ਤੇ ਕਹਿੰਦੇ ਉਹੀ ਸਿੱਖ ਸਾਬਤ ਰਹਿ ਸਕਦਾ ਜਿਸ ਸਿੱਖ ਤੇ ਗੁਰੂ ਦੀ ਕਿਰਪਾ ਹੋਵੇ, ਭਾਵ ਗੁਰੂ ਦੀ ਸਿੱਖੀ ਵੀ ਗੁਰੂ ਦੀ ਕਿਰਪਾ ਨਾਲ ਹੀ ਕਮਾਈ ਜਾ ਸਕਦੀ ਹੈ। ਤਾਂ ਹੀ ਤੇ ਅਸੀਂ ਅਰਦਾਸ ਵਿੱਚ ਇਹ ਬਚਨ ਕਰਦੇ ਹਾਂ ਨਾ ਵੀ ਸਿੱਖਾਂ ਨੂੰ ਸਿੱਖੀ ਦਾਨ, ਵੀ ਮਹਾਰਾਜ ਇਹ ਸਿੱਖੀ ਜਿਹੜੀ ਆ ਤੁਹਾਡੀ ਬਖਸ਼ੀ ਹੋਈ ਦਾਤ ਹੈ, ਜੇ ਤੁਸੀਂ ਤਰੁੱਠ ਕੇ ਸਿੱਖੀ ਦੀ ਦਾਤ ਦਿਓ ਨਾ ਤਾਂ ਹੀ ਸਿੱਖ ਤੁਹਾਡੇ ਹੁਕਮਾਂ ਵਿੱਚ ਤੁਰ ਸਕਦਾ ਹੈ।
ਚੌਪਈ ਹੋਤੀ ਜੋ ਦੂਰ ਉਜਾੜ ਵਿਸਾਲਾ।
ਕਹਿੰਦੇ ਕਰ ਕਰਤਾਰਪੁਰ ਨਗਰ ਤੋਂ ਬਾਹਰ ਬਾਹਰ ਜਿਹੜੀ ਉਜਾੜ ਵਾਲੀ ਥਾਂ ਸੀ,
ਪਹੁੰਚਾ ਲੈ ਸਿੱਖ ਸੰਗ ਕਿਰਪਾਲਾ।
ਤੇ ਗੁਰੂ ਜੀ ਆਪਣੇ ਨਾਲ ਸਿੱਖਾਂ ਨੂੰ ਲੈ ਕਰਕੇ ਉਸ ਜਗ੍ਹਾ ਵਿੱਚ ਪਹੁੰਚ ਗਏ।
ਤਹਾਂ ਛਿੜੀ ਪਰ ਸਭ ਇਕ ਦੇਖਾ।
ਕਹਿੰਦੇ ਉਸ ਜਗ੍ਹਾ ਤੇ ਜਦੋਂ ਜਾ ਕਰਕੇ ਵੇਖਿਆ,
ਉੱਪਰ ਅੰਬਰ ਸੇਥ ਬਸੇਖਾ।
ਕਹਿੰਦੇ ਉਸ ਵੇਲੇ ਇੱਕ ਚਿੱਟੇ ਵਸਤਰ ਦੇ ਵਿੱਚ ਲਪੇਟੀ ਹੋਈ ਲਾਸ਼ ਪਈ ਸੀ।
ਕੇਤਿਕਾ ਕਾਸ਼ਟ ਪਰੇ ਸਮੀਪਾ।
ਕਹਿੰਦੇ ਉਸ ਲਾਸ਼ ਦੇ ਨੇੜੇ, ਕਾਸ਼ਟ ਕਹਿੰਦੇ ਲੱਕੜਾਂ ਨੂੰ, ਕਹਿੰਦੇ ਉਸ ਲਾਸ਼ ਦੇ ਨੇੜੇ ਬਹੁਤ ਜ਼ਿਆਦੇ ਲੱਕੜਾਂ ਪਈਆਂ ਸਨ।
ਭਏ ਠਾਂਡ ਬੇਦੀ ਕੁਲ ਦੀਪਾ।
ਕਹਿੰਦੇ ਗੁਰੂ ਜੀ ਸਿੱਖਾਂ ਨੂੰ ਪਰਖਣ ਦੇ ਲਈ ਇਸ ਲਾਸ਼ ਦੇ ਬਿਲਕੁਲ ਨੇੜੇ ਜਾ ਕੇ ਖੜ ਗਏ।
ਸਰਬ ਸਿੱਖ ਤਬ ਆਨ ਪਹੁੰਚੇ।
ਹੁਣ ਬਾਕੀ ਦੇ ਜਿਹੜੇ ਸਿੱਖ ਸਨ ਜਦੋਂ ਸਤਿਗੁਰਾਂ ਦੇ ਕੋਲ ਪਹੁੰਚ ਗਏ,
ਤਿਨੈ ਸੁਨਾਇ ਭਨੇ ਬਚ ਊਚੈ।
ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬੜੀ ਉੱਚੀ ਆਵਾਜ਼ ਵਿੱਚ ਇਹਨਾਂ ਸਿੱਖਾਂ ਨੂੰ ਆਖਦੇ ਹਨ।
ਜੇ ਤੁਮ ਹਮਰੇ ਸਿੱਖ ਕਹਾਵਾ।
ਮਹਾਰਾਜ ਕਹਿੰਦੇ ਜੇ ਤੁਸੀਂ ਸਾਡੇ ਸਿੱਖ ਕਹਾਉਂਦੇ ਹੋ,
ਮਾਨਾ ਬਚਨ ਨਾ ਸਦਨ ਸਦਾਵਾ।
ਮਹਾਰਾਜ ਕਹਿੰਦੇ ਸਾਡੇ ਬਚਨਾਂ ਨੂੰ ਮੰਨੋ, ਤੁਸਾਂ ਘਰ ਨਹੀਂ ਜਾਣਾ।
ਪਰ ਆਓ ਸਿੜੀ ਪਰ ਸਭ ਇਹ ਖਾਵਾ।
ਕਹਿੰਦੇ ਆ ਜਿਹੜੀ ਲਾਸ਼ ਹੈ ਨਾ, ਆ ਜਿਹੜਾ ਮੁਰਦਾ ਇਸ ਲੱਕੜ ਤੇ ਪਿਆ ਹੈ,
ਜਹ ਨਹਿ ਖਾਬੋ ਤੋ ਪਛਤਾਵਾ।
ਤੇ ਮਹਾਰਾਜ ਕਹਿੰਦੇ ਭਾਈ ਇਹਨੂੰ ਖਾਓ, ਕਿਉਂਕਿ ਗੁਰੂ ਜੀ ਤੇ ਪਰਖ ਰਹੇ ਹੈ। ਗੱਲ ਇਹ ਨਹੀਂ ਵੀ ਸਿੱਖਾਂ ਨੇ ਮਾਸ ਖਾਧਾ ਕਿ ਨਹੀਂ ਖਾਧਾ, ਕਿਉਂਕਿ ਮਾਸ ਦਾ ਜਿਹੜਾ ਸੰਬੰਧ ਹੈ ਉਹ ਸਰੀਰ ਦੇ ਨਾਲ, ਧਰਮ ਦੇ ਨਾਲ ਹੀ। ਸਾਡੇ ਸਿੱਖ ਰਹਿਤ ਮਰਜ਼ਾਦਾ ਵਿੱਚ ਵੀ ਲਿਖਿਆ ਵੀ ਸਿੱਖ ਨੇ ਕੁੱਠਾ ਮਾਸ ਨਹੀਂ ਖਾਣਾ। ਉੱਥੇ ਇਹ ਵੀ ਨਹੀਂ ਲਿਖਿਆ ਵੀ ਮਾਸ ਖਾਣਾ। ਕੁੱਠਾ ਜਿਹੜਾ ਹਲਾਲ ਕੀਤਾ ਜਾਂਦਾ ਮੁਸਲਮਾਨਾਂ ਨਾ, ਬਿਸਮਿੱਲਾ ਬਿਸਮਿੱਲਾ ਕਹਿ ਕੇ ਕੱਟਦੇ ਵੀ ਇਹਦੀ ਕੁਰਬਾਨੀ ਖੁਦਾ ਦੇ ਘਰ ਵਿੱਚ ਹੋ ਗਈ। ਹੁਣ ਜਿਹੜਾ ਮਾਸ ਦਾ ਸੰਬੰਧ ਸਰੀਰ ਦੇ ਨਾਲ ਹੈ ਉਹ ਇੱਕ ਵੱਖਰੀ ਗੱਲ ਹੈ, ਧਰਮ ਦੇ ਨਾਲ ਮਾਸ ਦਾ ਕੋਈ ਸੰਬੰਧ ਨਹੀਂ। ਤੇ ਮਹਾਰਾਜ ਦੇ ਸਿੱਖਾਂ ਨੂੰ ਪਰਖਣਾ ਚਾਹੁੰਦੇ ਆ ਕਿਸ ਤਰ੍ਹਾਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਗੁਰਸਿੱਖਾਂ ਤੇ ਪਰਖ ਕੀਤੀ। ਇਹ ਜਿਹੜਾ ਪ੍ਰਸੰਗ ਹੈ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ। ਸਤਿਗੁਰੂ ਜੀ ਕਿਰਪਾ ਕਰਨ, ਜਿਵੇਂ ਭਾਈ ਲਹਿਣਾ ਜੀ ਨੂੰ ਸਤਿਗੁਰਾਂ ਨੇ ਗੁਰਸਿੱਖੀ ਦੀ ਦਾਤ ਦਿੱਤੀ, ਭਾਈ ਲਹਿਣਾ ਜੀ ਆਪਣਾ ਆਪ ਤਿਆਗ ਕਰਕੇ ਸਮਰਪਿਤ ਹੋ ਕੇ ਗੁਰੂ ਦੇ ਮਾਰਗ ਤੇ ਚੱਲੇ ਤੇ ਬੜੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਕਦੇ ਸਾਡੀ ਵੀ ਭਾਵਨਾ ਭਾਈ ਲਹਿਣਾ ਜੀ ਵਰਗੀ ਹੋ ਜਾਵੇ, ਅਸੀਂ ਵੀ ਸਮਰਪਿਤ ਹੋ ਕੇ ਆਪਣਾ ਆਪ ਗੁਰੂ ਨੂੰ ਭੇਟ ਕਰਕੇ ਗੁਰੂ ਦੇ ਦੱਸੇ ਮਾਰਗ ਤੇ ਚੱਲੀਏ, ਫਿਰ ਗੁਰੂ ਦੇ ਦਰ ਤੋਂ ਸਾਨੂੰ ਗੁਰਸਿੱਖੀ ਦੀ ਦਾਤ ਪ੍ਰਾਪਤ ਹੋਵੇ। ਭਾਵਨਾ ਦੇ ਨਾਲ ਅਰਦਾਸ ਕਰਿਆ ਕਰੋ, ਮਹਾਰਾਜ ਜਿਹੋ ਜਿਹੀ ਗੁਰਸਿੱਖੀ ਤੁਸਾਂ ਨੇ ਮਹਾਨ ਗੁਰਸਿੱਖਾਂ ਨੂੰ ਦਿੱਤੀ ਸੀ, ਕਿਰਪਾ ਕਰਕੇ ਉਹ ਸਿੱਖੀ ਦੀ ਦਾਤ ਸਾਡੀ ਝੋਲੀ ਵਿੱਚ ਵੀ ਪਾਓ ਤੇ ਮਹਾਰਾਜ ਤਰੁੱਠ ਕੇ ਸਾਨੂੰ ਸਿੱਖੀ ਦੀ ਦਾਤ ਦੇਣ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਦੇ ਨਾਲ ਪਾਵਨ ਇਤਿਹਾਸ ਦੀ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਕਿਉਂਕਿ ਦਾਸ ਕੋਈ ਬਹੁਤ ਵੱਡਾ ਮਹਾਨ ਵਿਦਵਾਨ ਨਹੀਂ। ਜਿਵੇਂ ਜਿਵੇਂ ਸਤਿਗੁਰੂ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਦੇ ਐ, ਉਸ ਤਰੀਕੇ ਨਾਲ ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਦੀ ਹੈ। ਯਤਨ ਇਹ ਕਰੀਦਾ ਵੀ ਇਤਿਹਾਸ ਜਿਹੜਾ ਹੈ ਉਹ ਆਪਾਂ ਗੁਰੂ ਦੀ ਮੱਤ ਦੇ ਮੁਤਾਬਕ ਹੀ ਸੰਗਤ ਵਿੱਚ ਰੱਖੀਏ, ਪਰ ਕੁਝ ਗੱਲਾਂ ਜਿਹੜੀਆਂ ਤੁਹਾਨੂੰ ਪਤਾ ਹੈ ਵੀ ਸੰਤੋਖ ਸਿੰਘ ਜੀ ਨੇ ਲਿਖ ਦਿੱਤੀਆਂ, ਕਈ ਵਾਰ ਆਪਾਂ ਉਹ ਸਹੀ ਤਰੀਕੇ ਨਾਲ ਉਹਨਾਂ ਦਾ ਨਿਰਣਾ ਨਹੀਂ ਕਰ ਪਾਉਂਦੇ, ਇਸ ਕਰਕੇ ਮਾਫੀ ਚਾਹੁੰਦੇ ਹਾਂ। ਆਪ ਜੀ ਨੇ ਇਸੇ ਤਰ੍ਹਾਂ ਅਸੀਸਾਂ ਬਖਸ਼ਦੇ ਰਹਿਣਾ ਤਾਂ ਜੋ ਚੜ੍ਹਦੀ ਕਲਾ ਵਿੱਚ ਰਹਿ ਕੇ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਸਕੀਏ। ਆਓ ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਬੈਠ ਕਰਕੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਗੁਰਮੇਲ ਸਿੰਘ ਜੀ, ਜਿਹੜੇ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਤੋਂ ਆਏ ਹੈ, ਬੜੇ ਪਿਆਰ ਦੇ ਨਾਲ ਗੁਰਬਾਣੀ ਦਾ ਕੀਰਤਨ ਕਰਦੇ ਹੈ। ਆਓ ਆਪ ਜੀ ਉਹਨਾਂ ਦੇ ਜਥੇ ਪਾਸੋਂ ਉਹਨਾਂ ਤੋਂ ਬੜੇ ਪਿਆਰ ਦੇ ਨਾਲ ਗੁਰਬਾਣੀ ਕੀਰਤਨ ਸਰਵਣ ਕਰੋ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।